ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅਸੀਂ ਪਹੁੰਚ ਗਏ ਹਾਂ ਮੱਲਾਂ ਵਾਲੇ ਤੇ ਮੱਲਾਂ ਵਾਲੇ ਇੱਕ ਦੋ ਕੰਮ ਕਰਕੇ ਫਿਰ ਅਸੀਂ ਜਾਣਾ ਮੰਮੀ ਕੋਲ। ਤੇ ਤੁਹਾਨੂੰ ਮੈਂ ਦੱਸਿਆ ਨਹੀਂ ਇੰਨੇ ਦਿਨ ਮੰਮੀ ਕਿੱਥੇ ਆ, ਤੇ ਤੁਹਾਨੂੰ ਦੱਸਦੀ ਆ ਰਸਤੇ ਵਿੱਚ। ਤੇ ਫਿਲਹਾਲ ਮੈਂ ਆਪਣੀਆਂ ਕਰਾਉਣੀਆਂ ਰਿਪੋਰਟਸ। ਉਸ ਦਿਨ ਡਾਕਟਰ ਨੇ ਕਿਹਾ ਸੀ ਤਿੰਨ ਚਾਰ ਟੈਸਟ ਕਰਾਉਣ ਲਈ। ਪਹਿਲਾਂ ਕਰਵਾਉਣੇ ਆ ਟੈਸਟ ਸੈਂਪਲ ਦੇ ਕੇ ਬਲੱਡ ਦਾ, ਤੇ ਉਸ ਤੋਂ ਬਾਅਦ ਇੱਕ ਗਿਫਟ ਲੈਣਾ ਹੈ ਤੇ ਫਿਰ ਤੁਹਾਨੂੰ ਦੱਸਦੀ ਆ ਗਿਫਟ ਕਾਹਦੇ ਵਾਸਤੇ ਲੈਣਾ ਹੈ। ਤੇ ਮਿਲਦੇ ਆ, ਉਸ ਤੋਂ ਪਹਿਲਾਂ ਆਪਾਂ ਇੱਕ ਦੋ ਕਰ ਲਈਏ ਕੰਮ। ਤੇ ਇੱਥੇ ਮੈਂ ਗਿਫਟ ਪੈਕ ਕਰਵਾ ਲਿਆ ਸੀਗਾ। ਮੇਰੇ ਮਾਮੇ ਦੀ ਨੂੰਹ ਦਾ ਅੱਜ ਬਰਥਡੇ ਤੇ ਮਿਲਾਉਣੇ ਆ ਤੁਹਾਨੂੰ ਉਹਦੇ ਨਾਲ ਜਾ ਕੇ।
ਬਰਥਡੇ ਕੱਲ ਨੂੰ ਨਹੀਂ ਹੁੰਦਾ?
ਬਰਥਡੇ ਤਾਂ 2 ਦਿਨ ਰੁਕ ਕੇ 13 ਤਰੀਕ ਦਾ ਹੈ। ਤੇ ਪਰ ਮੰਮੀ ਨੇ ਅੱਜ ਉੱਥੋਂ ਆ ਜਾਣਾ, ਉਹ ਕਹਿੰਦੇ ਭੂਆ ਤੇਰੇ ਹੁੰਦਿਆਂ ਹੁੰਦਿਆਂ ਅਸੀਂ ਮਨਾ ਲੈਣਾ। ਤੇ ਇਸ ਕਰਕੇ ਅੱਜ ਹੀ ਬਰਥਡੇ ਮਨਾ ਲੈਣਾ। ਅਸੀਂ ਚੱਲੇ ਸੀ ਮੰਮੀ ਨੂੰ ਲੈਣ। 10-15 ਦਿਨ ਹੀ ਹੋ ਗਏ ਮੈਨੂੰ ਲੱਗਦਾ ਮੰਮੀ ਆਏ ਹਨਾ ਇੱਥੇ।
ਹੋ ਗਏ ਹੋਣੇ ਫਿਰ।
ਤੇ ਮੰਮੀ ਆਏ ਸੀਗੇ ਨਾਨਕੇ ਮਿਲਣ ਵਾਸਤੇ ਵੈਸੇ ਹੀ, ਤੇ ਉਹਨਾਂ ਦੇ ਨਾ ਅੱਖ 'ਚ ਥੋੜਾ ਜਿਹਾ ਮਾਸ ਵਧਿਆ ਹੋਇਆ ਸੀਗਾ। ਤੇ ਮਾਮਾ ਜੀ ਹੋਣੀ ਕਹਿੰਦੇ ਵੀ ਚਲੋ, ਮੰਮੀ ਦੇ ਰੜਕ ਬਹੁਤ ਪੈਂਦੀ ਰਹਿੰਦੀ ਸੀ ਤੇ ਉਹਨਾਂ ਨੇ ਫਿਰ ਆਪਰੇਟ ਕਰਵਾ ਕੇ ਨਾ ਤੇ ਉਹ ਕਢਵਾਤਾ। ਫਿਰ ਡਾਕਟਰ ਨੇ ਰੈਸਟ ਲਈ ਦੱਸਿਆ ਤੇ ਮੈਂ ਮਾਮਾ ਜੀ ਨੂੰ ਕਿਹਾ ਮੈਨੂੰ ਮੇਰੇ ਕੋਲ ਛੱਡ ਜਾਓ ਤੁਸੀਂ, ਚਲੋ ਮੈਂ ਰੈਸਟ ਕਰਵਾ ਦੂੰ, ਪਰ ਕਹਿੰਦੇ ਨਹੀਂ, ਅਸੀਂ ਪ੍ਰੋਪਰ ਉਹਦਾ ਚੈੱਕਅਪ ਕਰਵਾ ਕੇ ਫੇਰ ਭੇਜਾਂਗੇ। ਤੇ ਅੱਜ ਚੈੱਕਅਪ ਕਰਵਾ ਲਿਆ, ਸੋ ਅਸੀਂ ਲੈਣ ਚੱਲੇ ਆ ਮੰਮੀ ਨੂੰ ਤੇ ਬਸ ਅਸੀਂ ਪਹੁੰਚ ਗਏ ਆ। ਇਹ ਦੇਖੋ ਮੇਰਾ ਨਾਨਕਾ ਪਿੰਡ, ਅਸੀਂ ਆ ਗਏ ਆ ਨਾਨਕੇ ਪਿੰਡ। ਪਹਿਲਾਂ ਤਾਂ ਪਿੰਡ ਦੇ ਵਿੱਚ ਹੁੰਦਾ ਸੀ ਘਰ ਸਾਡਾ, ਬਚਪਨ ਦਾ ਪਿੰਡ ਦੇ ਵਿੱਚ ਬੀਤਿਆ, ਪਰ ਹੁਣ ਮੇਰੇ ਵਿਆਹ ਤੋਂ ਬਾਅਦ ਰਿਹਾਇਸ਼ ਲੈ ਗਏ ਸੀਗੇ ਬਾਹਰ, ਖੇਤਾਂ 'ਚ ਘਰ ਪਾ ਲਿਆ ਸੀਗਾ ਤੇ ਹੁਣ ਖੇਤਾਂ 'ਚ ਘਰ ਆ। ਤੇ ਹੁਣ ਪਹੁੰਚ ਕੇ ਤੇ ਤੁਹਾਨੂੰ ਮਿਲਵਾਉਣੇ ਆ ਸਾਰਿਆਂ ਨਾਲ। ਮੰਮੀ ਨਾਲ ਵੀ ਮਿਲੇ ਨੂੰ ਬੜੇ ਦਿਨ ਹੋ ਗਏ, ਇੰਨੇ ਦਿਨ ਪੈਣ ਨਹੀਂ ਦਿੱਤੇ ਆਪਾਂ ਹਨਾ। ਤੇ ਅੱਜ ਚਲੋ ਮਿਲਦੇ ਆ ਤੇ ਕੋਈ ਘੰਟਾ 2 ਘੰਟੇ ਬਹਿ ਕੇ ਫਿਰ ਵਾਪਸ ਘਰ ਜਾਣਾ ਹੈ। ਉਹ ਸਾਹਮਣੇ ਨੀਲੇ ਸ਼ੈੱਡ ਵਾਲਾ, ਇੱਧਰ ਸ਼ੈੱਡ ਪਾਇਆ ਉਹਨਾਂ ਨੇ ਬਹੁਤ ਵੱਡਾ ਸੰਦਾਂ ਵਾਸਤੇ, ਤੇ ਆ ਵਾਈਟ ਵਾਲਾ ਨਾਲ ਘਰ ਆ। ਤੇ ਹੁਣ ਪਹੁੰਚ ਕੇ ਤੁਹਾਨੂੰ ਮਿਲਾਉਂਦੇ ਆ। ਬਸ ਪਹੁੰਚ ਗਏ ਤੇ ਨਾਲ ਹੀ ਬਹੁਤ ਵਧੀਆ ਸਹੂਲਤ ਇਹਨਾਂ ਨੂੰ ਬਣੀ ਹੋਈ ਹੈ ਪੈਟਰੋਲ ਪੰਪ ਦੀ। ਦੇਖੋ ਆਹ ਘਰ ਤੇ ਇੱਥੇ ਪੈਟਰੋਲ ਪੰਪ, ਜਦੋਂ ਮਰਜ਼ੀ ਨੇਰੇ ਸਵੇਰੇ ਤੇਲ ਪਵਾਓ, ਕੋਈ ਟੈਨਸ਼ਨ ਨਹੀਂ ਹੈ।
ਤੇ ਪਰਮ ਨਹੀਂ।
ਪਰਮ ਹੋਣਾ ਹੈ। ਤੇ ਚਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਘਰ।
ਘਰ ਜਾ ਕੇ ਤੇ ਆ ਇੱਕ ਨਵੀਂ ਚੀਜ਼ ਬਣਾਈ ਪਈ ਆ। ਇਹ ਜੰਟੇ ਦੇ ਕੰਮ ਹਨਾ, ਇੱਥੇ ਕੁਛ ਨਾ ਕੁਛ ਬਣਾਊਗਾ, ਪੰਗੇ ਲੈਂਦਾ ਹੀ ਰਹਿੰਦਾ।
ਨਵੀਂ ਚੀਜ਼।
ਹਾਂ, ਮੋਟਰ ਤੇ ਇੱਕ ਜੱਗ ਸਿਰੋਂ ਨੀ ਬਹੁਤ ਨਹਾਉਂਦੇ ਹੁੰਦੇ ਛੁੱਟੀਆਂ 'ਚ, ਹੁਣ ਤਾਂ ਵੱਡੇ ਹੋ ਗਏ, ਆਉਂਦੇ ਘੱਟ ਆ। ਉਹ ਪਸ਼ੂ ਬੰਨੇ ਹੋਏ। ਤੇ ਚਲੋ ਜੀ, ਹੁਣ ਅਸੀਂ ਇੱਕ ਵਾਰੀ ਫੋਨ ਕਰਦੇ ਆ ਬੰਦ, ਮਿਲ ਮਿਲਾ ਕੇ ਤੇ ਫਿਰ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ। ਆ ਰਿਹਾ ਸਾਡੇ ਮਾਮੇ ਕਾ ਘਰ। ਤੇ ਜਾਂਦਿਆਂ ਸਾਰ ਹੀ ਪਹਿਲੋਂ ਉਹ ਮਾਮੇ ਦੀ ਨੂੰਹ ਦਾ ਬਰਥਡੇ ਸੀ, ਇਸ ਕਰਕੇ ਕੇਕ ਲਿਆਈ ਬੈਠੇ ਸੀ। ਪਹਿਲੋਂ ਕੇਕ ਹੀ ਕੱਟਿਆ, ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀਤਾ, ਪੀਜ਼ਾ ਵਗੈਰਾ, ਪੇਸਟਰੀਆਂ ਵਗੈਰਾ ਵਾਹਵਾ ਕੁਛ ਲਿਆਈ ਬੈਠੇ ਸੀ, ਖਾਧਾ ਪੀਤਾ ਤੇ ਇੰਜੋਏ ਕੀਤਾ। ਇੱਧਰ ਵੇਖੋ, ਮੰਮੀ ਤਾਂ ਪੇਕੇ ਆ ਕੇ ਐਨਕ ਬਾਬੂ ਬਣੀ ਬੈਠੀ ਆ।
ਮੇਮ ਬਣਾਤੀ।
ਟੀਚਰ ਟੂਚਰ ਤਾਂ ਨਹੀਂ ਲਾਤਾ ਕਿਤੇ?
ਪ੍ਰੋਫੈਸਰ ਨਹੀਂ ਹੈ, ਪ੍ਰੋਫੈਸਰ ਐਂ ਗੱਲ ਕਰਨੀ ਭੂਆ ਨੇ, ਐਂ ਗੱਲ
ਉਹ ਮੰਮੀ ਹਮੇਸ਼ਾ ਕਹਿੰਦੀ ਹੁੰਦੀ ਸੀ ਨਾ, ਮੇਰੀ ਜਿਹੜੀ ਨਾਲ ਦੀ ਫਰੈਂਡ ਆ ਮੇਰੀ ਹਨਾ, ਉਹ ਟੀਚਰ ਲੱਗ ਗਈ, ਮੈਨੂੰ ਪੜਾਉਣੋਂ ਹਟਾ ਲਿਆ। ਵੇਖ ਲਾ ਉਹਦਾ ਹਨਾ ਬਚਪਨ ਦਾ ਇੱਕ ਖਾਬ ਭਤੀਏ ਨੂੰਹ ਨੇ ਪੂਰਾ ਕਰਤਾ।
ਇਹਦੇ ਮਾਪਿਆਂ ਨੇ ਹੁਣ ਰੀਝ ਪੂਰੀ ਕੀਤੀ।
ਨਾ ਮਾਂ ਪਿਓ ਤੋਂ, ਨਾ ਭਰਾ ਭਰਜਾਈ ਤੋਂ, ਗਾਂਹ ਭਤੀਏ ਨੂੰਹ ਨੇ ਪੂਰਾ ਕਰਤਾ।
ਔਰ ਪੂਰੀ ਪ੍ਰੋਫੈਸਰ ਨਹੀਂ ਆ, ਪੂਰੀ ਪ੍ਰੋਫੈਸਰ ਨਹੀਂ ਬਣਾ ਕੇ ਭੇਜਣੀ ਹੈ ਨਾ।
ਪ੍ਰੋਫੈਸਰ ਨਹੀਂ ਬਣਾਤਾ ਹੈ।
ਪੂਰੀ ਮੇਰੀ ਇੱਛਾ ਪੂਰੀ ਕਰਤੀ।
ਹਾਂ, ਦਿਲ ਚ ਰਹਿਣਾ ਜਾਵੇ ਰੀਝ।
ਬਾਹਲੇ ਬੱਚੇ ਤਾਂ ਨਹੀਂ ਡਾਂਟਦੀ?
ਨਹੀਂ ਨਹੀਂ, ਬਹੁਤ ਸਿਆਣੀ ਨਹੀਂ, ਨਿਮਰਤਾ ਇੰਨੀ, ਨਿਮਰਤਾ ਇੰਨੀ ਮਿੱਠੀ, ਇੰਨੀ ਹੌਲੀ ਬੋਲਦੇ ਨੇ, ਸਾਰੇ ਸਕੂਲ 'ਚ ਇਹੀ ਹੌਲੀ ਬੋਲਦੇ ਆ। ਬਾਹਲੀ ਪਿਆਰੀ ਹੈ।
ਚਲੋ ਜੀ।
ਨਵੀਂ ਪ੍ਰੋਫੈਸਰ ਨਹੀਂ ਹੈ ਤਾਂ ਕਰਕੇ ਹੌਲੀ ਬੋਲਦੀ ਹੈ।
ਹਾਂ, ਇੱਕ ਮੈਨੂੰ ਲੱਗਦਾ ਉਹ ਗਾਣਾ ਲਾ ਕੇ ਆਪਾਂ ਨੂੰ ਵੀਡੀਓ ਪਾਉਣੀ ਪੈਣੀ, ਕਾਲੀ ਐਨਕ ਲਾ ਲਾਇਆ ਕਰਨੀ।
ਤਾਂ ਹੀ ਮੈਂ ਕਨਾਲ ਹੈ। ਇਹ ਤਾਂ ਪਹਿਲਾਂ ਹੀ ਬਾਹਲੀ ਸੋਹਣੀ,
ਪਹਿਲਾਂ ਹੀ ਸੋਹਣੇ,
ਪਹਿਲਾਂ ਹੀ ਬਹੁਤ ਸੋਹਣੀ ਹੈ।
ਆਏ ਪਹਿਲਾਂ ਹੀ ਸੋਹਣੇ ਆ।
ਸਹੀ ਗੱਲ ਆ।
ਬਲਾਈ ਸੋਹਣੀ ਹੈ।
ਤੇ ਇੱਧਰ ਸਾਡੀ ਬੇਬੇ, ਮਿਲੋ ਨਾਨੀ ਮਾਂ ਨੂੰ।
ਮਿਲ ਲਓ, ਮਿਲ ਲਓ, ਆ
ਹੋਰ ਬੇਬੇ, ਸਤਿ ਸ਼੍ਰੀ ਅਕਾਲ YouTube family ਨੂੰ।
ਵਧੀਆ ਵਧੀਆ, ਸਤਿ ਸ੍ਰੀ ਅਕਾਲ। ਹੋਰ ਦੱਸੋ?
ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ ਆਪਦਾ।
ਹਾਂ, ਵਧੀਆ, ਅਸੀਂ ਸਾਰੇ ਠੀਕ ਆ।
ਬਾਹਲਾ ਵਧੀਆ ਮੇਰਾ ਤਾਂ।
ਖੁਸ਼ ਹੋ ਗਈ, ਕਹਿੰਦੀ ਸੀ ਮਿਲ ਜਾ ਮਿਲ ਜਾ ਹੈ।
ਹਾਂ, ਖੁਸ਼ ਹੋ ਗਈ ਮੈਂ ਤਾਂ ਵੇਖ ਕੇ ਬਾਗੋ ਬਾਗ, ਮੇਰੇ ਫੁੱਲਾਂ ਦੀ ਵਾੜੀ ਆ ਗਈ।
ਸਹੀ ਗੱਲ ਆ।
ਹਾਂ, ਬਹੁਤ ਵਧੀਆ।
ਮੈਂ ਤਾਂ ਵੱਡੇ ਡੈਡੀ ਨੂੰ ਫੋਨ ਕਰਦੇ ਇੱਥੇ ਚਰਨਜੀਤ ਹੋਣੀ ਆਏ ਆ, ਜਾਣਾ।
ਹੂੰ।
ਆ ਤਾਂ ਗਏ ਮੈਨੂੰ ਲੱਗਦਾ,
ਰੌਣਕ ਮੇਲੇ ਬਣੇ ਹੋਏ ਆ।
ਆ ਗਈ, ਆ ਗਈ।
ਆ ਗਏ ਆ।
ਦੇਖ।
ਉਹ ਸਟੇਟਮੈਂਟ ਦਿੱਤੀ ਜਾਂਦੀ।
ਆਪਦੇ ਆਪਦੇ ਕੈਮਰੇ ਚੱਕ ਲੈਂਦੇ ਆ, ਸਾਡੇ ਭਰਵਾਂ।
ਹਾਏ, ਕੱਲਾ ਖਾ ਗਿਆ, ਮੈਨੂੰ ਵੀ ਦੇ ਦੇ।
ਆ ਜਾ, ਆ ਜਾ, ਖਾ ਲਾ।
ਨਹੀਂ, ਮੇਰਾ ਨਾਂ ਲੈ ਕੇ ਖਾ ਲਾ, ਮੈਨੂੰ
ਚੱਲਦੀ ਵੀ ਆ।
ਖਾ ਲਾ, ਖਾ ਲਾ।
ਆਪੇ ਆਸਰਾ ਹੋ ਜੂ। ਮੈਨੂੰ ਜਿਵੇਂ ਉਹ ਧੋਨੀ ਨਹੀਂ ਖਾ ਕੇ।
ਨਹੀਂ, ਮਾੜਾ ਕਿ ਲੈ ਲਓ, ਸੈਂਡਵਿਚ ਲੈ ਲਓ, ਲਾਈਟ ਵੇਟ ਹੀ ਆ।
ਹਾਂ, ਇਹ ਲੈ ਲੂੰਗੀ ਮੈਂ ਸੈਂਡਵਿਚ।
ਹਾਂ, ਸੈਂਡਵਿਚ ਲੈ ਲਓ, ਕੋਈ ਨਹੀਂ। ਚਾਹ ਲੈਣਾ, ਕੋਲਡ ਡਰਿੰਕ?
ਇੱਧਰ ਵੇਖੋ।
ਮੁਖੜਾ ਦੇਖ ਬਹਿਨ, ਮੁਖੜਾ, ਮੁਖੜਾ ਦੇਖ, ਮੁਖੜਾ।
ਹਾਂ ਵੇ, ਇਤਨਾ ਪਿਆਰ, ਇਤਨਾ ਪਿਆਰ, ਤਾਂ ਤੇ ਜਾਣ ਦਾ ਨਾਂ ਨਹੀਂ ਲੈਂਦੀ ਪੇਕਿਆਂ ਤੋਂ।
ਮੇਰੀ ਗੁੱਡੀ ਹੈ। ਗੁੱਡੀਆਂ ਨੀ ਲੱਗਦੀਆਂ।
ਅਸੀਂ ਜਾਣ ਨਹੀਂ ਦਿੰਦੇ।
ਹਾਂ, ਅਸੀਂ ਨਹੀਂ ਜਾਂਦੇ
15 ਦਿਨ ਹੋ ਗਏ, ਅਸੀਂ 20 ਦਿਨ ਹੋਰ ਰੱਖਣੇ ਆ। ਤੁਸੀਂ ਲੈ ਜਾਓ, ਉਹ ਤੁਸੀਂ ਲੈ ਚੱਲੇ ਆ।
ਓ ਮਾਈ ਗॉड।
ਅਸੀਂ ਤਾਂ ਨਹੀਂ ਮੰਨਦੇ ਸੀਗੇ।
ਚੱਲ ਵੰਡ ਵਰਤ ਕੇ, ਵੰਡ ਵਰਤ
ਧੱਕੇ ਨਾਲ ਲੈ ਜਾਣਾ।
ਇਹਦਾ ਮੋਦੀ ਨਹੀਂ ਹੈਗਾ, ਨਹੀਂ ਤਾਂ ਇੰਨੇ ਤਾਂ ਰਹਿਣ ਦਿੰਦਾ ਸੀ
ਕੇ।
ਕੌਣ?
ਮੈਂ ਮੋਦੀ ਵਿਚਾਰਾ ਚੱਲ ਚੱਲ ਵਸਿਆ ਨਹੀਂ, ਉਹਨੇ ਰਹਿਣ ਦੇਣੀ ਸੀ ਇਹਨੇ।
ਹਾਂ, ਮੋਦੀ ਤਾਂ ਵਿਚਾਰਾ ਨਹੀਂ ਹੀ ਰਹਿਣ ਦਿੰਦਾ।
ਨਹੀਂ ਰਹਿਣ ਦੇਣਾ।
ਮੋਦੀ ਤਾਂ ਇੱਕ ਮਿੰਟ ਨਹੀਂ ਰਹਿੰਦਾ। ਇਹ ਮੋਦੀ ਦਾ ਚਮਚਾ ਹੀ ਪੂਰਾ। ਉਹ ਮਾਮਾ ਜੀ ਬੈਠੇ ਆ ਉੱਥੇ, ਉਹਨਾਂ ਦੀ ਉੱਥੇ ਚੱਲ ਰਹੀ ਕੇਕ ਪਾਰਟੀ। ਚਲੋ ਵੀ ਹੁਣ ਬਰਥਡੇ ਗਰਲ ਆਪਦਾ ਗਿਫਟ ਖੋ।
Thank you ਭੂਆ ਜੀ, thank you ਦੀਦੀ। ਐਡਵਾਂਸ Gift ਦੇਣ ਲਈ ਤੇ ਐਡਵਾਂਸ ਮੇਰਾ ਬਰਥਡੇ ਸੈਲੀਬ੍ਰੇਟ ਕਰਨ ਲਈ।
Welcome.
ਰੌਣਕ ਬਣ ਗਈ ਤੁਹਾਡੇ ਨਾਲ ਸਾਰਿਆਂ ਨਾਲ।
ਸਹੀ ਗੱਲ, ਵਧੀਆ ਹੋ ਗਿਆ ਨਾ। ਸਾਡਾ ਵੀ ਵਿੱਚ ਦਾਣਾ ਪਾਣੀ ਲਿਖਿਆ ਸੀ ਨਾ।
ਹਾਂ, ਵਧੀਆ ਖੁਸ਼ੀ ਖੁਸ਼ੀ ਹਾਂ ਭੋਗ ਲਿਖਿਆ ਸੀ, ਪਿਛਲੀ ਵਾਰ ਰਹਿ ਗਿਆ ਸੀ ਨਾ ਉਦੋਂ, ਮੇਰੇ ਮਨ 'ਚ ਹੀ ਰਹਿ ਗਈ ਫਿਰ।
ਸਹੀ ਗੱਲ, ਸਹੀ ਗੱਲ।
ਜੱਟ ਸੌਦਾ ਸਬਰ ਘੱਟ ਆ।
ਛੋਟਾ ਜਿਹਾ ਪਿਆਰ ਨਾਲ ਇੱਕ ਤੋਹਫਾ ਕਬੂਲ ਕਰੀ।
ਚਲੋ ਜੋ ਵੀ ਲਿਆਂਦਾ thank you.
ਪਿਆਰ ਹੋਣਾ ਚਾਹੀਦਾ ਨਾ ਵੱਡੇ ਛੋਟੇ।
ਹਾਂ, ਚੀਜ਼ਾਂ ਨਾਲ ਨਹੀਂ ਹੁੰਦਾ।
ਹਾਂ, ਸਹੀ ਗੱਲ ਆ।
ਚਲੋ ਤੁਸੀਂ ਆਏ, ਇੰਨੀ ਬਹੁਤ ਵੱਡੀ ਗੱਲ ਹੈ।
ਫਿਰ
ਓ thank you ਦੀਦੀ।
ਮੰਮੀ ਕਹਿੰਦੀ ਸੀ ਝੁਮਕੇ ਲੈ ਆਈ, ਫਿਰ ਮੈਂ ਉਹ ਲੈ ਆਈ ਚੂੜੀਆਂ।
ਹਾਂ, ਆ ਬਹੁਤ ਸੋਹਣੀ, ਵਾਹ।
ਮੈਂ ਕਿਹਾ ਚੱਲ ਪਾ ਵੀ ਲੈਣੀ ਨਾ ਤੂੰ ਸ਼ੌਕ ਨਾਲ ਨਾ।
ਹਾਂ, ਸ਼ੌਂਕ ਨਾਲ ਕਰਨਾ। Thank you, thank you, ਬਹੁਤ ਸੋਹਣੇ ਲੱਗੇ।
Welcome.
ਤੁਸੀਂ ਵੀ ਆਏ ਹੋ ਵੀ thank you. Birthday ਨੂੰ ਚਾਰ ਚੰਦ ਲਾਏ।
ਉਹ ਤਾਂ ਅਸੀਂ ਆਉਣਾ ਹੀ ਸੀ।
ਬਹੁਤ ਸੋਹਣਾ ਆ। ਮੈਂ ਭੂਜੀ ਦੀ ਭੂਜੀ ਨੂੰ ਦਿਖਾ ਦਵਾਂ ਉਹਨੂੰ ਵੀ ਕਿ ਆਦੀ ਭਤੀਜ ਨੂੰ ਉਹਦੇ ਆਹ ਪਾਏ ਹੁਣ ਕੰਗਣ ਤੇ ਈਅਰਿੰਗਸ।
ਹਾਂ,
Thank you.
ਸਹੀ ਗੱਲ ਆ। ਆ ਜਾਓ, ਆਪਾਂ ਮੰਮੀ ਨੂੰ ਵਿਖਾਉਂਦੇ ਹਾਂ।
ਆਹ ਦੇਖੋ ਭੂਆ ਮੇਰੇ ਗਿਫਟ ਲੈ ਕੇ ਆਈ।
ਭੂਆ ਨੇ ਗਿਫਟ ਦਿੱਤਾ, ਭੂਆ ਨੂੰ ਪਤਾ ਹੀ ਨਹੀਂ ਕੀ ਦਿੱਤਾ।
ਹਾਂ, ਭੂਆ ਨੂੰ ਪਤਾ ਹੀ ਨਹੀਂ,
ਭੂਆ ਬੈਠੀ ਆਰਡਰ ਮਾਰ ਦਿੰਦੀ ਆ।
ਪਤਾ ਹੀ ਨਹੀਂ ਲੱਗਣ ਦਿੱਤਾ ਮੈਨੂੰ ਤਾਂ।
ਇੱਕ ਚਰਨਜੀਤ ਦਾ, ਇੱਕ ਮੈਂ।
ਮੰਮੀ ਆਂਦੀ ਸੀ ਝੁਮਕੇ ਲੈ ਆਈ, ਤੇ ਮੈਂ ਫਿਰ ਮੈਂ ਕਿਹਾ ਆ ਨਾਲ ਮੈਚ ਹੋ ਗਈ।
ਮੈਂ ਮਾਰ ਦੀ ਕਿਤੇ ਰੈਕ ਨਾ ਪੈ ਜਾਂਦੇ ਆ।
ਹਾਂ, ਮੰਮੀ ਨੂੰ ਤਾਂ ਬੜਾ ਸੀ, ਮੰਮੀ ਵੀ ਲਈ ਐਤਕੀ ਮੇਰੇ ਵਾਸਤੇ,
ਹਾਂ,
ਆਹ ਤਾਂ ਸੂਟ ਨਾ ਕਰੀ।
ਮੇਲੇ ਤੋਂ ਵਾਸਤੇ, ਮੇਲੇ ਤੋਂ ਲਿਆਂਦੇ ਵੀਹਾਂ ਦੇ।
ਮੇਲੇ ਤੋਂ 50 ਰੁਪਏ 20 ਹੁੰਦੇ ਲਿਆਂਦੇ ਸੀ।
ਅੱਛਾ,
ਲੈ।
ਮੇਰੀ ਮੰਮੀ ਵੀ ਲੈ ਕੇ ਆਈ।
ਮੈਂ ਵੀ ਫਿਰ ਹਲਕੇ ਲੈ ਗਈ ਲਾ।
ਆਹੋ, ਕਹਿੰਦੀ ਕੁਛ ਤਾਂ ਲੈ ਕੇ ਜਾਣਾ ਹੀ ਆ।
ਵਾਹ, ਮੇਲੇ ਤੇ ਕੀ ਹੁੰਦਾ ਫਿਰ?
ਇਹ ਹੁੰਦਾ ਤਾਂ ਗਿਫਟ ਵਜੋਂ ਹੁੰਦਾ ਹੀ ਆ, ਪਿਆਰ ਹੀ ਹੋਣਾ ਚਾਹੀਦਾ।
ਹਾਂ, ਨਹੀਂ ਉਹ ਨਿਸ਼ਾਨੀ ਜੀ ਲਿਆ ਕੇ ਰੱਖਤੀ।
ਹਾਂ, ਸਹੀ ਗੱਲ।
ਆਹੋ, ਹਾਂ, thank you, thank you.
ਪਿਆਰ ਹੀ ਹੁੰਦਾ ਪੁੱਤ।
ਚਲੋ ਵੀ।
ਹਾਂ, ਨਾ ਭੈਣੇ, ਮੁੰਡੇ ਨੇ ਭੇਜੀਆਂ ਵੀ ਬਾਹਰ।
ਬੀਬੀ, ਰਾਤ ਪੈ ਗਈ, ਹੁਣ ਲਾ ਦੇ।
ਲੈ ਭੈਣ ਜੀ, ਉਧਰ ਤਾਂ ਦੇਣੀ ਆ ਨਾ।
ਹੁਣ ਇੱਧਰ ਤਾਂ ਰਾਤ ਆਪਣੇ।
ਹਾਂ ਭੈਣ ਜੀ, ਪਤਾ ਹੀ ਨਹੀਂ ਸੀ ਦਿਨ ਚੜਿਆ ਪਿਆ। ਬਣਾ ਕੇ ਟਿਕਾਇਆ ਕੀ ਕਹਿੰਦੀ ਆ।
ਇਹਦੇ ਚ ਹਨੇਰਾ ਹੀ ਦੀ ਨਹੀਂ ਵੀ ਤੂੰ ਭਲਾ ਰੱਜੀ ਨਹੀਂ ਇੰਨੇ ਦਿਨ ਰੱਖ ਕੇ ਭੂਆ ਨੂੰ।
ਮੈਂ ਮੈਂ ਤਾਂ ਸਮਾਨ ਫੜ ਫੜ।
ਇੱਧਰ ਵੇਖੀ ਜਿਵੇਂ ਨਿੱਕਾ ਜਿਹਾ ਜਵਾਕ ਰੁੱਸ ਕੇ ਖੜਾ ਹੁੰਦਾ।
ਪਲੀਜ਼ ਇੱਕ ਦਿਨ ਹੋਰ
ਪਲੀਜ਼
ਨਹੀਂ,
ਰਹਿ।
ਪਲੀਜ਼।
ਵੀਡੀਓ ਬਣਾ ਵੀ ਇਹ ਸਮਾਨ ਅਗਲਾ ਆਪ ਲੈ ਕੇ ਚੱਲੀ ਆ, ਕਹਿੰਦੀ ਭਾਜਾ ਭੂਆ।
ਆ ਵੇਲਾ ਭੂਆ ਨੂੰ ਭਜਾਉਣ, ਭੂਆ ਨੂੰ ਵੇਲਾ ਧੱਕੇ ਨਾਲ ਕੱਢੀ ਜਾਂਦੀ ਆ।
ਭਜਾਈ ਜਾਊਗੀ। ਮੈਂ ਤਾਂ ਰੱਖਦੀ ਆ ਭੂਆ।
ਵੇਖ ਲੋ, ਕਲਯੁਗ ਆ ਗਿਆ, ਕਲਯੁਗ।
ਹਲੇ ਸ਼ਾਰਟ ਰਹਿ ਜਾਣਾ ਭੂਆ।
ਹਾਂ ਬੇਬੇ, ਇਹ ਸਾਡਾ ਨਿੱਕਾ ਕਾਕਾ ਛੇਤੀ ਰੁੱਸ ਰੋ ਪੈਂਦਾ ਹਨਾ।
ਛੋਲੇ ਰੱਖ ਤੇ।
ਓਕੇ।
ਤੇ ਰਾਤੀ ਅਸੀਂ ਆ ਗਏ ਸੀਗੇ ਮੰਮੀ ਨੂੰ ਲੈ ਕੇ, ਨਾਲ ਮਾਮੀ ਜੀ ਵੀ ਆ ਗਏ, ਕਿਉਂਕਿ ਮਾਮੀ ਨੂੰ ਸੀਗਾ ਸਰਵਾਈਕਲ ਦੀ ਪ੍ਰੋਬਲਮ ਤੇ ਉਹ ਸਾਡੇ ਨੇੜੇ ਇੱਥੇ ਠੱਠੇ ਵੇਖਦੇ ਆ ਸਰਵਾਈਕਲ, ਤੇ ਉਹਨੂੰ ਅਸੀਂ ਨਾਲ ਹੀ ਲੈ ਆਏ ਕਿਉਂਕਿ ਬਹੁਤ ਜ਼ਿਆਦਾ ਪ੍ਰੋਬਲਮ ਵਧੀ ਪਈ ਆ, ਉਹ ਬਹੁਤ ਜ਼ਿਆਦਾ ਤੰਗ ਸੀ ਦੋ, ਇਸ ਕਰਕੇ ਸਾਨੂੰ ਨੇੜਾ ਪੈਂਦਾ। ਮੈਂ ਕਿਹਾ ਤੁਸੀਂ ਸਾਡੇ ਨਾਲ ਹੀ ਚੱਲੋ ਤੇ ਉੱਥੋਂ ਦਿਖਾ ਦਿਆ ਕਰਾਂਗੇ, ਸੌਖਾ ਹੋ ਜਾਊਗਾ। ਤੇ ਮਾਮੀ ਤੇ ਮੰਮੀ ਸਾਡੇ ਨਾਲ ਆ ਗਏ। ਬਹੁਤ ਵਧੀਆ ਰਾਤੀ ਮਜ਼ਾ ਆਇਆ, ਇੰਜੋਏ ਕੀਤਾ, ਰੋਟੀ ਪਾਣੀ ਖਾਧਾ ਤੇ ਗੱਲਾਂ ਬਾਤਾਂ ਕੀਤੀਆਂ, ਵਧੀਆ ਲੱਗਿਆ। ਘਰ 'ਚ ਰੌਣਕ ਸ਼ੌਣਕ ਪੂਰੀ ਬਣ ਗਈ, ਫੈਮਿਲੀ ਐ ਲੱਗਦੀ ਸੀ ਵੀ ਜਿਵੇਂ ਬਹੁਤ ਪੂਰੀ ਹੋ ਗਈ ਫੈਮਿਲੀ ਜਿਵੇਂ, ਤੇ ਜਿਵੇਂ ਅੱਗੇ ਪਹਿਲਾਂ ਛੋਟਾ ਛੋਟਾ ਪਰਿਵਾਰ ਲੱਗਦਾ ਸੀ, ਇਹ ਚੀਜ਼ਾਂ ਵਧੀਆ ਲੱਗਦੀਆਂ। ਬਾਕੀ ਗਏ ਸੀ ਨਾਨਕੇ, ਉੱਥੇ ਵੀ ਬਹੁਤ ਇੰਜੋਏ ਕੀਤਾ। ਇੱਕ ਤਾਂ ਬਰਥਡੇ ਸੈਲੀਬ੍ਰੇਟ ਕੀਤਾ, ਬਰਥਡੇ ਵੈਸੇ 13 ਤਰੀਕ ਦਾ, ਪਰ ਅਸੀਂ ਸੈਲੀਬ੍ਰੇਟ ਪਹਿਲਾਂ ਤਾਂ ਕਰ ਲਿਆ ਕਿਉਂਕਿ ਉਹ ਕਹਿੰਦੀ ਸੀ ਮੈਂ ਆਪਣੀ ਮਾਮੇ ਦੀ ਨੂੰਹ ਜਿਹੜੀ, ਉਹ ਕਹਿੰਦੀ ਸੀ ਕਿ ਮੈਂ ਕਰਨਾ ਬਰਥਡੇ ਸੈਲੀਬ੍ਰੇਟ ਭੂਆ ਜੀ ਨਾਲ ਤੇ ਭੂਆ ਨੂੰ ਹੋਰ 4 ਦਿਨ ਰੱਖਣਾ। ਸੋ ਮੰਮੀ ਕਹਿੰਦੀ ਨਹੀਂ, ਹੁਣ ਮੈਨੂੰ ਜਾਣ ਦੇ, ਪਰ ਆਪਾਂ ਬਰਥਡੇ ਅੱਜ ਹੀ ਸੈਲੀਬ੍ਰੇਟ ਕਰ ਲੈਂਦੇ ਆ। ਸੋ ਸਾਰਿਆਂ ਨੇ ਰਲ ਕੇ ਕੀਤਾ, ਬਹੁਤ ਖੁਸ਼ ਹੋਈ ਕਿਉਂਕਿ ਮੇਰਾ ਮਾਮੇ ਦਾ ਉਹ ਬੇਟਾ ਨਾ ਬਾਹਰ ਆ ਤੇ ਸਾਨੂੰ ਵੀ ਹੁੰਦਾ ਵੀ ਉਹਨੂੰ ਫੀਲ ਜਿਹਾ ਨਾ ਹੋਵੇ, ਤੇ ਉਹ ਵੀ ਵਿਚਾਰੀ ਬੜੀ ਵਧੀਆ ਹੈ, ਉਹ ਸਾਨੂੰ ਨਹੀਂ ਫੀਲ ਹੋਣ ਦਿੰਦੀ ਵੀ ਉਹ ਇਹ ਨਹੀਂ ਕਰਾਉਂਦੀ ਵੀ ਉਹਦਾ ਦਿਲ ਨਹੀਂ ਲੱਗ ਰਿਹਾ ਜਾਂ ਕਿਵੇਂ। ਪਰ ਮੰਮੀ ਜਦੋਂ ਤੁਰਨ ਲੱਗੇ ਬੜਾ ਰੋਈ ਵਿਚਾਰੀ, ਬੜਾ ਮੇਰੇ ਵੀ ਜੀ ਨੂੰ ਕੁਛ ਹੋਇਆ ਵੀ ਬੜਾ ਕਰਦੀ ਆ। ਮੈਂ ਪਹਿਲੀ ਵਾਰੀ ਵੇਖਿਆ ਇੰਨਾ ਪਿਆਰ ਵੀ ਭਤੀਜੇ ਨੂੰਹ ਦਾ ਭੂਆ ਨਾਲ ਪਿਆਰ ਬਹੁਤ ਕਰਦੀ ਆ, ਸਾਡਾ ਬਹੁਤ ਕਰਦੀ ਆ। ਵਾਹਿਗੁਰੂ ਉਹਨੂੰ ਬਹੁਤ ਤਰੱਕੀਆਂ ਦੇਵੇ, ਸਾਰਿਆਂ ਨੂੰ ਤਰੱਕੀਆਂ ਦੇਵੇ, ਦੂਜੀਆਂ ਵੀ ਬਹੁਤ ਚੰਗੀਆਂ, ਪਰ ਇਹ ਹੁਣ ਛੋਟੀ ਹੋਣ ਕਰਕੇ ਥੋੜੀ ਜਿਹੀ ਨਟਖਟ ਆ। ਤੇ ਮੈਂ ਤੁਹਾਨੂੰ ਦੱਸਣਾ ਸੀ, ਇਹ ਪਰਿਵਾਰ ਸੀ ਮੇਰੇ ਛੋਟੇ ਮਾਮਾ ਜੀ ਦਾ, ਤੇ ਵੱਡੇ ਮਾਮਾ ਜੀ ਦਾ ਪਰਿਵਾਰ ਕੀ ਤੁਹਾਨੂੰ ਦੱਸਦੀ, ਇਕੱਲੇ ਵੱਡੇ ਮਾਮਾ ਜੀ ਇੱਥੇ ਰਹਿੰਦੇ ਆ, ਜਿਹੜੇ ਮੈਂ ਤੁਹਾਨੂੰ ਦਿਖਾਏ ਸੀ ਕਿ ਉਹ ਕੇਕ ਖਾ ਰਹੇ ਸੀ। ਤੇ ਫਰੰਟ ਤੋਂ ਮੈਂ ਵੀਡੀਓ ਨਹੀਂ ਬਣਾ ਪਾਈ ਕਿਉਂਕਿ ਬੈਠੇ ਗੱਲਾਂ ਤਾਂ ਵਾਹਵਾ ਚਿਰ ਅਸੀਂ ਕਰਦੇ ਰਹੇ, ਪਰ ਵੀਡੀਓ ਨਹੀਂ ਬਣੀ। ਉਹ ਮਾਮਾ ਜੀ ਅਕਸਰ ਤੁਸੀਂ ਮੇਰੀ ਪਹਿਲੋਂ ਵੀਡੀਓ 'ਚ ਵੇਖੇ ਹੋਣਗੇ, ਇੱਥੇ ਆਏ ਵੀ ਸੀ ਸਾਡੇ ਕੋਲ ਅੱਗੇ ਪਹਿਲਾਂ ਜਦੋਂ ਆਏ ਸੀ ਨਾ, ਸਾਰਾ ਪਰਿਵਾਰ ਮਿਲ ਕੇ ਗਿਆ, ਉਦੋਂ ਵਿੱਚ ਆਏ ਹੋਣਗੇ ਵੀਡੀਓ ਦੇ। ਤੇ ਉਹ ਮੇਰੇ ਵੱਡੇ ਮਾਮਾ ਜੀ ਆ। ਛੋਟੇ ਮਾਮਾ ਜੀ ਘਰ ਨਹੀਂ ਮਿਲੇ ਉਹ, ਕਿਉਂਕਿ ਉਹ ਕਿਸੇ ਜ਼ਰੂਰੀ ਕੰਮ ਤੇ ਗਏ ਹੋਏ ਸੀਗੇ, ਫਿਰੋਜ਼ਪੁਰ ਗਏ ਹੋਏ ਸੀ। ਤੇ ਪਰਿਵਾਰ ਸਾਰਾ ਜਿਵੇਂ ਜਿਹਦਾ ਬਰਥਡੇ ਸੀਗਾ ਵੀ, ਮਤਲਬ ਉਹ ਮੇਰੇ ਛੋਟੇ ਮਾਮੇ ਦੀ ਵੱਡੀ ਨੂੰਹ ਆ, ਉਹਦਾ ਹਸਬੈਂਡ ਯਾਨੀ ਕਿ ਮੇਰੇ ਮਾਮੇ ਦਾ ਬੇਟਾ ਜਿਹੜਾ ਉਹ ਬਾਹਰ ਆ ਆਸਟ੍ਰੇਲੀਆ 'ਚ, ਜਿੱਥੇ ਵੀਰ ਜੀ ਰਹਿੰਦੇ ਉੱਥੇ ਇਕੱਠੇ ਰਹਿ ਰਹੇ ਆ ਸਾਰੇ। ਤੇ ਇਹ ਜਿਹੜਾ ਮਾਮੇ ਦਾ ਬੇਟਾ ਵਿੱਚ ਦਿਖਾਈ ਦਿੱਤਾ ਤੁਹਾਨੂੰ, ਉਹ ਛੋਟਾ ਏ, ਅਨਮੈਰਿਡ ਆ ਉਹ ਜੇ। ਤੇ ਇੱਕ ਮਾਮੀ ਜੀ ਬੈਠੇ ਜਿਹੜੇ ਸਾਈਡ ਤੇ ਤੁਸੀਂ ਵੇਖੇ ਹੋਣੇ ਆ ਵਿੱਚ, ਕਹਿ ਵੀ ਰਹੇ ਸੀ ਕਿ ਮੈਂ ਵੀ ਵੀਰਪਾਲ ਵਾਸਤੇ ਗਿਫਟ ਲੈ ਕੇ ਆਈ ਸੀ। ਸੋ ਉਹ ਮਾਮੀ ਜੀ ਆ, ਨਾਨੀ ਜੀ ਨੂੰ ਤਾਂ ਤੁਸੀਂ ਮਿਲੇ ਹੀ ਹੋਏ ਜੇ। ਇਹ ਆ ਛੋਟਾ ਜਿਹਾ ਪਰਿਵਾਰ ਮੇਰੇ ਛੋਟੇ ਮਾਮੇ ਦਾ, ਤੇ ਵੱਡੇ ਮਾਮੇ ਦਾ ਵੀ ਸੇਮ ਹੀ ਪਰਿਵਾਰ ਆ। ਮਾਮੇ ਦੇ ਦੋ ਬੇਟੇ ਆ, ਦੋਨੋਂ ਵਿਆਹੇ ਹੋਏ ਆ, ਤੇ ਉਹਨਾਂ ਦੇ ਇੱਕ ਦੇ ਬੇਟਾ, ਇੱਕ ਦੇ ਬੇਟੀ ਆ। ਤੇ ਮਾਮੀ ਜੀ ਹੁਣ ਗਏ ਹੋਏ ਆ ਉੱਥੇ ਕੋਲ, ਕਿਉਂਕਿ ਬੇਟੀ ਹਜੇ ਛੋਟੀ ਜੀ ਆ।
ਮਾਮੇ ਜੀ ਜਿੱਥੇ ਗਏ ਹੋਏ ਆ, ਉਹ ਆਸਟ੍ਰੇਲੀਆ ਹੀ ਗਏ ਹੋਏ ਆ, ਕਿਉਂਕਿ ਮਾਮੇ ਵੱਡੇ ਦਾ ਛੋਟਾ ਬੇਟਾ ਤੇ ਛੋਟੇ ਮਾਮੇ ਦਾ ਵੱਡਾ ਬੇਟਾ ਉਹ ਆਸਟ੍ਰੇਲੀਆ ਨੇ। ਮੇਰੇ ਵੀਰ ਜੀ ਤੇ ਮਾਮੇ ਵੱਡੇ ਦਾ ਇੱਕ ਬੇਟਾ ਤੇ ਇੱਕ ਛੋਟੇ ਮਾਮੇ ਦਾ ਬੇਟਾ, ਉਹ ਸਾਰੇ ਆਸਟ੍ਰੇਲੀਆ 'ਚ ਹੀ ਰਹਿੰਦੇ ਆ। ਸੋ ਵੱਡੇ ਮਾਮੀ ਜੀ ਉੱਥੇ ਗਏ ਹੋਏ ਆ ਆਪਣੀ ਪੋਤਰੀ ਨੂੰ ਤੇ ਨੂੰਹ ਨੂੰ ਸੰਭਾਲਣ ਲਈ। ਸੋ ਇਸ ਕਰਕੇ ਉਹ ਫੈਮਿਲੀ ਨੂੰ ਮੈਂ ਤਾਂ ਨਹੀਂ ਮਿਲਾ ਸਕੀ, ਕਿਉਂਕਿ ਦੂਸਰੀ ਫੈਮਿਲੀ ਇੱਕ ਆਸਟ੍ਰੇਲੀਆ 'ਚ ਆ, ਇੱਕ ਮੋਗੇ ਰਹਿ ਰਹੀ ਆ ਤੇ ਮਾਮਾ ਜੀ ਪਿੰਡ ਰਹਿ ਰਹੇ ਇੱਥੇ, ਕਿਉਂਕਿ ਖੇਤੀਬਾੜੀ ਆ, ਮੱਝਾਂ ਦਾ ਸਾਰਾ ਏ। ਮਾਮਾ ਜੀ ਕੰਮ ਤਾਂ ਨਹੀਂ ਕਰਦੇ, ਉਹਨਾਂ ਨੇ ਰੋਟੀ ਬਣਾਉਣ ਵਾਲੀ ਵੀ ਰੱਖੀ, ਸਾਰਾ ਕੁਛ, ਪਰ ਇੰਨਾ ਹੈ ਕਿ ਚਲੋ ਤੇ ਦੇਖ ਰੇਖ ਕਰ ਲੈਂਦੇ ਆ, ਜਾਂ ਉੱਥੇ ਉਹਨੂੰ ਪਿੰਡ 'ਚ ਰਹਿਣਾ ਪਸੰਦ ਆ ਮਾਮਾ ਜੀ ਨੂੰ। ਕਦੇ ਕਦੇ ਉਹ ਸ਼ਹਿਰ ਵੀ ਚਲੇ ਜਾਂਦੇ ਆ, ਕਦੇ ਕਦੇ ਇੱਥੇ ਵੀ ਰਹਿੰਦੇ ਆ। ਸੋ ਇਹ ਫੈਮਿਲੀ ਆ। ਕਿਸੇ ਦਿਨ ਮੈਂ ਸਪੈਸ਼ਲ ਮੋਗੇ ਜਾ ਕੇ ਉਹ ਫੈਮਿਲੀ ਨਾਲ ਵੀ ਮਿਲਾਉਂਗੀ। ਵੈਸੇ ਉਹ ਫੈਮਿਲੀ ਨੂੰ ਮੈਂ ਤੁਹਾਨੂੰ ਮਿਲਾਇਆ ਹੋਇਆ ਅੱਗੇ, ਉਹ ਇੱਥੇ ਮੇਰੇ ਕੋਲ ਰਾਤ ਲਾ ਕੇ ਗਏ ਸੀ। ਉਹ ਤੁਸੀਂ ਵੱਡੇ ਨੂੰਹ ਪੁੱਤ ਨੂੰ ਮਿਲੇ ਹੋਏ, ਛੋਟੇ ਨੂੰ ਮਿਲਾਵਾਂਗੇ ਬਸ ਇੱਕ ਕੁ ਮਹੀਨੇ ਤੱਕ, ਉਹ ਵੀ ਆ ਰਿਹਾ ਇੱਧਰ ਇੰਡੀਆ 'ਚ, ਫਿਰ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਛੋਟੀ ਜਿਹੀ ਨੰਨੀ ਮੁੰਨੀ ਸਾਡੀ ਰਬਾਬ, ਮੇਰੀ ਭਤੀਜੀ ਦਾ ਨਾਂ ਅਸੀਂ ਰਬਾਬ ਰੱਖਿਆ, ਬਹੁਤ ਹੀ ਪਿਆਰੀ ਕਿਊਟ ਜਿਹੀ ਭਤੀਜੀ ਆ, ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਇਹ ਆ ਮੇਰੇ ਮਾਮੇ ਦਾ, ਦੋ ਮੇਰੇ ਮਾਮੇ, ਇੱਕ ਮੰਮੀ ਹੈ, ਤਿੰਨ ਭੈਣ ਭਰਾ ਹੈ। ਤੇ ਮਾਮਿਆਂ ਦੇ ਪਰਿਵਾਰ ਬਾਰੇ ਵੀ ਤੁਹਾਨੂੰ ਮੈਂ ਦੱਸ ਦਿੱਤਾ, ਦੋ ਬੇਟੇ ਵੱਡੇ ਮਾਮੇ ਦੇ, ਦੋ ਛੋਟੇ ਦੇ, ਬਾਕੀ ਸਾਰੇ ਵਿਆਹੇ ਹੋਏ। ਬਸ ਇੱਕ ਜਿਹੜਾ ਛੋਟਾ ਵਿੱਚ ਇੱਥੇ ਵੀਡੀਓ 'ਚ ਤੁਹਾਨੂੰ ਦਿਖਾਇਆ, ਉਹ ਰਹਿੰਦਾ ਵਿਆਹੁਣ ਵਾਲਾ। ਇੰਨਾ ਕੁ ਛੋਟਾ ਜਿਹਾ ਪਰਿਵਾਰ ਆ ਸਾਡਾ ਬਸ, ਤੇ ਹੱਸਦਾ ਵਸਦਾ ਰਵੇ, ਪਰਮਾਤਮਾ ਇਹਨਾਂ ਨੂੰ ਸਦਾ ਹੀ ਖੁਸ਼ ਰੱਖੇ। ਬਹੁਤ ਇੱਜ਼ਤ ਮਾਣ ਕਰਦੇ ਆ। ਆਉਣ ਲੱਗਿਆਂ ਨੂੰ ਮੇਰੇ ਮਾਮਾ ਜੀ ਦੇ ਬੇਟੇ ਨੇ ਛੋਲਿਆਂ ਦਾ ਗੱਟੂ, ਵਾਹਵਾ ਸਾਰੇ ਗੱਟੂ 'ਚ ਛੋਲੇ ਸੀ, ਉਹ ਰੱਖਤੇ, ਕੱਦੂ, ਤੋਰੀਆਂ, ਸਬਜ਼ੀਆਂ ਦੇ ਕੇ ਤੋਰਤਾ ਵੀ ਮਤਲਬ ਜਦੋਂ ਜਾਈਏ ਘਰ ਦੀ ਦਾਲ ਹੋਵੇ, ਜਿਹੜੀ ਚੀਜ਼ ਘਰ ਦੀ ਹੋਵੇ, ਉਹਨਾਂ ਨੇ ਬਸ ਗੱਡੀ 'ਚ ਚੁੱਪ ਕਰਕੇ ਰੱਖ ਦੇਣੀ, ਬਸ ਦੱਸ ਦੇਣਾ ਵੀ ਜਾ ਕੇ ਕੱਢ ਲਿਓ ਜੀ। ਐ ਨਹੀਂ ਪੁੱਛਣਾ ਵੀ ਚੀਜ਼ ਲੈਣੀ ਆ ਜਾਂ ਨਹੀਂ ਲੈਣੀ, ਬਸ ਉਹਨਾਂ ਨੇ ਦੇ ਦੇਣੀ ਆ। ਇਹੀ ਮਾਣ ਤਾਣ ਹੁੰਦਾ, ਇਹੀ ਪਿਆਰ ਹੁੰਦਾ, ਧੀਆਂ ਨੂੰ ਸਤਿਕਾਰ ਮਿਲਦਾ ਰਹੇ ਪੇਕਿਆਂ ਵੱਲੋਂ। ਤੇ ਫਿਰ ਦੁੱਧ ਦੀ ਬੋਤਲ ਭਰ ਲਈ ਮਾਮੀ ਨੇ। ਮੈਂ ਕਿਹਾ ਨਹੀਂ ਮਾਮੀ, ਦੁੱਧ ਤਾਂ ਆਪਣੇ ਵਾਧੂ ਹੁੰਦਾ, ਭਾਵੇਂ ਮੁੱਲ ਦਾ ਹੀ ਹੈ ਜਾਂ ਲਈ ਦਾ। ਕਹਿੰਦੇ ਨਹੀਂ ਕੋਈ ਨਹੀਂ, ਘਰ ਦਾ ਦੁੱਧ ਆ। ਬੋਤਲ ਵੱਡੀ ਦੁੱਧ ਦੀ ਭਰ ਲਈ ਨਾਲ। ਮੈਂ ਕਿਹਾ ਤੁਸੀਂ ਤਾਂ ਆਪਦਾ ਪ੍ਰਬੰਧ ਨਾਲ ਹੀ ਕਰ ਲਿਆ। ਤੇ ਇਹ ਹੁੰਦਾ ਸਤਿਕਾਰ ਧੀਆਂ ਦਾ। ਪਹਿਲੋਂ ਐਂ ਕਰਦੇ ਹੁੰਦੇ ਸੀਗੇ ਵੀ ਧੀ ਨੂੰ, ਅੱਜ ਕੱਲ੍ਹ ਕਹਿ ਦਿੰਦੇ ਪੈਸੇ ਦੇ ਦਿਓ ਤੁਰਨ ਲੱਗੀ ਨੂੰ, ਪਹਿਲਾਂ ਪੈਸੇ ਨਹੀਂ ਸੀ ਦਿੰਦੇ ਹੁੰਦੇ। ਪਹਿਲਾਂ ਹੁੰਦਾ ਸੀ ਵੀ ਘਰ ਦੇ ਦਾਲ ਆ, ਘਰ ਦੇ ਛੋਲੇ ਆ ਤੇ ਘਰ ਦਾ ਤੇਲ ਕਢਾਇਆ ਕੁੜੀ ਨੂੰ ਉਹ ਦੇ ਦਿਓ, ਹਨਾ, ਇਹੋ ਜਿਹੇ ਘਿਓ ਆ ਘਰ ਦਾ, ਇਹ ਚੀਜ਼ਾਂ ਦੇ ਦਿਓ। ਪਹਿਲੋਂ ਐਵੇਂ ਸਤਿਕਾਰ ਕੀਤਾ ਜਾਂਦਾ ਹੁੰਦਾ ਸੀ ਕੁੜੀਆਂ ਦਾ। ਸੂਟ ਬਣਾਤਾ ਕੁੜੀ ਨੂੰ, ਭਾਵੇਂ 200 ਵਾਲਾ ਹੀ ਬਣਾਤਾ, ਇਹ ਇੱਕ ਸਤਿਕਾਰ ਹੁੰਦਾ ਸੀ। ਇਹ ਨਹੀਂ ਆਪਾਂ ਕੋਈ ਪੈਸਿਆਂ ਨਾਲ ਪਿਆਰ ਨੂੰ ਨਹੀਂ ਤੋਲ ਸਕਦੇ, ਬਸ ਜ਼ਰੂਰਤਾਂ ਪੂਰੀਆਂ ਕਰਨ ਨੂੰ ਸਤਿਕਾਰ ਕਹਿੰਦੇ ਸੀਗੇ।
ਬਾਕੀ ਹੁਣ ਵਲੌਗ ਜ਼ਿਆਦਾ ਲੰਬਾ ਨਹੀਂ ਕਰਦੇ, ਵਲੌਗ ਨੂੰ ਕਰਦੇ ਇੱਥੇ ਐਂਡ। ਅੱਜ ਦਾ ਵਲੌਗ ਕਿਵੇਂ ਦਾ ਲੱਗਾ ਜਰੂਰ ਦੱਸਿਓ, ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਤੇ ਸ਼ੇਅਰ ਕਰਕੇ। ਬਾਕੀ ਜਿਹੜੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਜਲਦੀ ਤੋਂ ਜਲਦੀ ਜਾਓ, ਸਬਸਕ੍ਰਾਈਬ ਦਾ ਬਟਨ ਦਬਾਓ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਭੈਣ ਭਰਾ ਨੇ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਕਰ ਲਓ ਔਰ ਨਾਲ ਦੀ ਨਾਲ ਹੀ ਬੈਲ ਆਈਕਨ ਦਾ ਬਟਨ ਵੀ ਦਬਾ ਲਿਓ, ਆਲ ਤੇ ਕਲਿੱਕ ਕਰ ਲਿਓ, ਕਿਉਂਕਿ ਜਿਵੇਂ ਜਿਵੇਂ ਮੇਰੀਆਂ ਵੀਡੀਓਜ਼ ਆਈ ਜਾਣਗੀਆਂ ਉਹਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦਾ ਰਹੂਗਾ। ਸੋ ਬਣੇ ਰਹੋ ਇਸੇ ਤਰ੍ਹਾਂ ਹੀ, ਮੇਰੇ ਵਲੌਗਸ ਦੇਖਦੇ ਰਹੋ, ਪਿਆਰੇ ਪਿਆਰੇ ਕਮੈਂਟ ਕਰਦੇ ਰਹੋ ਪਿਆਰੇ ਪਿਆਰੇ ਹੱਥਾਂ ਨਾਲ। ਤੇ ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।